ਸਤਿ ਸ਼੍ਰੀ ਅਕਾਲ ਦੋਸਤੋ ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਅੱਜ ਤੁਹਾਨੂੰ ਉਹ ਸਖਸੀਅਤ ਨਾਲ ਮਲਾਉਣ ਜਾ ਰਹੇ ਹਾਂ ਜਸਵਿੰਦਰ ਬੜਾਰ ਜੀ ਜਿਨ੍ਹਾਂ ਨੇ ਕਾਫੀ ਨਾਮ ਕਮਾਇਆ ਹੈ ਜਿਨ੍ਹਾਂ ਦੇ ਅੰਦਰ ਐਕਟਿੰਗ ਦਾ ਕੀੜਾ ਅੱਜ ਉਹਨਾਂ ਦੇ ਨਾਲ ਤੁਹਾਨੂੰ ਵਿਸ਼ੇਸ਼ ਬਲਾਗ ਕਰਵਾਉਣ ਜਾ ਰਹੇ ਹਾਂ ਸਤਿ ਸ਼੍ਰੀ ਅਕਾਲ ਸਰ ਕਾਫੀ ਨਾਮ ਕਮਾਇਆ ਹੈ ਕਾਫੀ ਆਪਣਾ ਚੈਨਲਾਂ ਦੇ ਵਿੱਚ ਵੀ ਤੁਸੀਂ ਆ ਚੁੱਕੇ ਜੇ ਕੀ ਕਹਿਣਾ ਚਾਹੋਗੇ ਸਰ ਮੇਰੇ ਅੰਦਰ ਇੱਕ ਬਹੁਤ ਹੀ ਵੱਡਾ ਇਹ ਕੀੜਾਵਾ ਐਕਟਿੰਗ ਦਾ ਤੇ ਕਲਾਕਾਰੀ ਦਾ ਕੀੜਾ ਏ ਮੈਂ ਹਰ ਤਰ੍ਹਾਂ ਦੀ ਐਕਟਿੰਗ ਕਰਦਾ ਦੇ ਗਾਣਿਆਂ ਦੀ ਗਾਣਿਆਂ ਦੇ ਵਿੱਚ ਸ਼ਰਾਬੀਆਂ ਦਾ ਰੋਲ ਕਰਨਾ ਸ਼ਰਾਬੀਆਂ ਦੀ ਐਕਟਿੰਗ ਕਰਨੀ ਜਾਂ ਕਮੇਡੀ ਕਰਨੀ ਇਹ ਮੇਰੇ ਅੰਦਰ ਬਹੁਤ ਹੀ ਬਚਪਨ ਤੋਂ ਹੀ ਕੀੜਾ ਹੈਗਾ ਸੀ ਜਿਹੜਾ ਹੁਣ ਹੁਣ ਇਸ ਵਕਤ ਬਾਹਰ ਆਇਆ ਏ ਸਰ ਕਿਹੜੇ ਕਿਹੜੇ ਕਲਾਕਾਰਾਂ ਦੇ ਨਾਲ ਤੁਸੀਂ ਕਰ ਚੁੱਕੇ ਜੇ ਕੰਮ ਵੇਖੋ ਸਰ ਪਹਿਲੇ ਨੰਬਰ ਤੇ ਤੇ ਮੈਂ ਗਰੀਬਾਂ ਦੇ ਸੰਜੀਤ ਦੱਤ ਜੀ ਉਹਨਾਂ ਦੇ ਨਾਲ ਮੈਂ ਕੰਮ ਕੀਤਾ ਹੋਇਆ ਹੈ ਤੇ ਰਵੀਦੁੱਲਾ ਜੀ ਕੈਂਡੀ ਸਾਹਿਬ ਬਾਕੀ ਹੋਰ ਵੀ ਬੜੀਆਂ ਮਹਾਨ ਹਸਤੀਆਂ ਨੇ ਤੇ ਉਹਨਾਂ ਦੇ ਨਾਲ ਕਈਆਂ ਦੇ ਨਾਲ ਕਰਨ ਦੀ ਇੱਛਾ ਹੈਗੀ ਹੈ ਮੇਰੀ ਸੱਚੇ ਗੱਲ ਕਰੀਏ ਤਾਂ ਕਮੇਡੀਅਨ ਦੇ ਵਿੱਚ ਕਿਹੜੇ ਤੁਹਾਨੂੰ ਆਪ ਸਭ ਤੋਂ ਫੇਮਸ ਆਪਣਾ ਲੱਗਦੀ ਹੈ ਦੇਖੋ ਕਲਾਕਾਰ ਕਮੇਡੀਅਨ ਤੇ ਤਕਰੀਬਨ ਬਹੁਤ ਹੀ ਜ਼ਿਆਦਾ ਹੈ ਹੈਗੇ ਸਾਰੇ ਚੰਗੇ ਬਹੁਤ ਹੀ ਅੱਛੇ ਆ ਲੇਕਿਨ ਮੈਂ ਗੁਰਪ੍ਰੀਤ ਸਿੰਘ ਘੁੱਗੀ ਦੇ ਨਾਲ ਕੰਮ ਕਰਨਾ ਚਾਹੁੰਦਾ ਵੈਸੇ ਮੇਰੀ ਇਹ ਇਸ਼ਾ ਹੈ ਜੀ ਸਰ ਇਸ ਦੇ ਨਾਲ ਨਾਲ ਪਰਿਵਾਰ ਪਾਲਣਾ ਵੀ ਜ਼ਰੂਰੀ ਆ ਤੇ ਉਹਦੇ ਵਿੱਚ ਤੁਸੀਂ ਕਿਹੜਾ ਕੰਮ ਕਰ ਰਹੇ ਜੀ ਦੇਖੋ ਜੀ ਮੈਂ ਮੇਰੀ ਆਪਣੀ ਬੁਟੀਕ ਆ ਮਹੌਤਰਾ ਬੁਟੀਕ ਮੈਂ ਲੇਡੀਜ਼ ਐਂਡ ਜੈਂਟਸ ਕੰਮ ਕਰ ਰਹਾ ਹਾਂ ਤੇ ਬਾਕੀ ਕਾਫੀ ਸਪੌਂਸ ਮਿਲਦਾ ਉਸ ਕੰਮ ਤੋਂ ਵੀ ਲੇਕਿਨ ਇਹ ਜਿਹੜਾ ਕੀੜਾ ਮੇਰਾ ਬਚਪਨ ਤੋਂ ਜਿਹੜਾ ਇਹ ਇਹਦੇ ਵਿੱਚ ਮੈਨੂੰ ਜ਼ਿਆਦਾ ਸ਼ੌਂਕ ਹੈ ਸ਼ੌਂਕ ਉਹਦਾ ਵੀ ਇਹ ਸ਼ੌਂਕ ਇਹਦਾ ਵੀ ਸਰ ਪਬਲਿਕ ਨੂੰ ਕੀ ਕਹਿਣਾ ਚਾਹੋਗੇ ਪਬਲਿਕ ਨੂੰ ਵੇਖੋ ਇਹੋ ਇਹ ਕਹਿਣਾ ਚਾਹੁੰਦਾ ਵਾ ਵੱਟ ਚੜ ਕੇ ਆਪਣਾ ਕਾਮਯਾਬੀ ਕਰੋ ਵੱਟ ਚੜ ਕੇ ਮਦਦ ਕੇ ਅਈ ਦੇਖੋ ਜੀ ਜਿੰਨੇ ਵੀ ਤੁਸੀਂ ਛੋਟੇ ਕਲਾਕਾਰ ਦੀ ਮਦਦ ਕਰ ਸਕਦੇ ਹੋ ਫੋਲੋਅ ਅਪ ਕਰੋ ਸ਼ੇਅਰ ਕਰੋ ਲਾਈਕ ਕਰੋ ਕਮੈਂਟ ਕਰੋ ਤੇ ਸਾਡੇ ਵਰਗੇ ਛੋਟੇ ਕਲਾਕਾਰਾਂ ਨੂੰ गांव बुलंदियां तक ਪਹੁੰਚਾਓ ਤੇ ਅਹੀਂ ਵੀ ਮਤਲਬ ਕਿ ਦੇਸ਼ ਦਾ ਨਾ ਰੋਸ਼ਨ ਕਰੀਏ ਇਸ ਕੰਮ ਦੇ ਵਿੱਚ ਜੇ ਇਸ ਕੰਮ ਦੇ ਵਿੱਚ ਸਾਡਾ ਅਸੀਂ ਪੈ ਗਏ ਆ ਤੇ ਸਾਨੂੰ ਵਾਚਰ ਕੇ ਸਹਿਯੋਗ ਦਿਵੋ ਬਰਾੜਾ ਸਾਹਿਬ ਜੇ ਗੱਲ ਕਰੀਏ ਤਾਂ ਕਾਫੀ ਤੁਸੀਂ ਆਪਣਾ ਜਿਹੜੇ ਕਲਾਕਾਰਾਂ ਦੀ ਐਕਟਿੰਗ ਕਰ ਰਹੇ ਜੀ ਕਿ ਕਿਹੜੇ-ਕਿਹੜੇ ਆਪਣਾ ਮੇਨ ਹੈ ਜਿਹਨਾਂ ਦੇ ਐਕਟਿੰਗ ਕਰ ਰਹੇ ਜੀ ਐਕਟਿੰਗ ਦੇਖੋ ਮੈਂ ਤਕਰੀਬਨ ਸਾਰੇ ਕਲਾਕਾਰਾਂ ਦੀ ਐਕਟਿੰਗ ਕਰ ਲੈਂਦਾ ਹਾਂ ਤੇ ਉਹਨਾਂ ਦੀ ਫਿਲਮਾਂ ਤੇ ਡਾਇਲੋਗ ਕਾਪੀ ਕਰਕੇ ਅੱਗੇ ਪਬਲਿਕ ਨੂੰ ਦਿਖਾਉਣਾ ਵਾ ਪਬਲਿਕ ਕਾਫੀ ਜ਼ਿਆਦਾ ਸੰਯੋਗ ਦਿੰਦੀ ਆ ਮੈਨੂੰ ਕਾਫੀ ਜ਼ਿਆਦਾ ਲਾਈਕ ਕਰਦੀ ਆ ਤੇ ਇਸ ਤਰ੍ਹਾਂ ਹੀ ਮੈਂ ਕਹਿਣਾ ਵੇ ਮੈਨੂੰ ਸੰਯੋਗ ਕਰਦੀ ਰਵੇ ਲਾਈਕ ਕਰਦੀ ਰਵੇ ਤੇ ਮੈਂ ਬਾਅਦ ਚੜ ਕੇ ਨਾਮ ਰੋਸ਼ਨ ਕਰਾਂ ਅਸੀਂ ਗਾਉ ਲਾਟ ਇਹ ਸਾਡੇ ਜਸਵਿੰਦਰ ਜੀ ਐ ਜਿਨ੍ਹਾਂ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ ਵੱਧ ਤੋਂ ਵੱਧ ਕਮੈਂਟ ਦਿਓ ਇਹਨਾਂ ਦੇ ਨਾਲ ਤੁਸੀਂ ਤਾਲਮਿਲ ਕਰਨਾ ਸੰਪਰਕ ਕਰਨਾ 98148 63 रहा। देना संपर्क जो आओ ले चलूं, तुम्हें मैं एक ऐसी जगह जहां सिर्फ तुम हो मैं हूँ और तन्हाई हो वाह क्या बात है आज बड़ा प्यार आ रहा है, है? <laughs> ये प्यार मुझे नहीं ये उस खातून को आ रहा है जिसने तुम्हें व्हाट्सएप मैसेज किया है केले की तरह छीन लूंगी देखो लिफाफे को देख कर खत्म मजबूर नहीं भापतेज अट्स कवर ये एक लड़की है जो बेचारी बड़ी तंगदस्ती में अपनी जिंदगी गुजार रही थी तो मैंने उसे सबिया खान के बारे में बता दिया अब ये सबिया खान कौन है तुम सबिया खान के बारे में नहीं जानती वही सबिया खान जो घर बैठे औरतों को जॉब प्रोवाइड करती है वर्क फ्रॉम होम की अच्छा वो सबिया खान जो हाउस वाइफ में मदद करती है हाँ। और हाउस वाइफ महीने के तीस ऐसी पैंतीस हजार रूपए आसानी ऐसी कमा सकती है अच्छा और मैंने इनकी इंस्टा आईडी अपने पेज पे मेंशन कर दी है चाहो तो इन्हें फॉलो कर लो और ज्यादा डिटेल्स के लिए मैंने इनका व्हाट्सअप नंबर भी दे दिया है उस पर पूछ सकती हो <laughs> तो फिर <laughs> <laughs> तो फिर मैंने इस लड़की को सबिया खान के बारे में बता दिया तो आज ये अच्छा खासा कमा रही है बेचारी पर ये लड़की तो तनहाई में क्यों बुला रही थी <laughs> <laughs> प, पार्टी देने पार्टी देने <laughs> पर ये कैसी पार्टी है जिसमें सिर्फ तुम हो और वो है ताकि लोगों की काली नजर पड़े उसके पैसे पे वरना बेचारी फिर से तंगदस्ती में गुजारने लगेगी अपनी जिंदगी ठीक है ठीक है बर्तन धोने के बाद धतूरे के पकौड़े बना देना ठीक <laughs> है आओ ले चलूं तुम्हें मैं एक ऐसी जगह जहाँ सिर्फ तुम हो मैं हूँ और तन्हाई हो वाह क्या गाल सुना जिन्या चेला सारिया दरख्तों तेजियाँ तूल ਫੇਰ ਮਤਲਬ ਤੂੰ ਤਾਂ ਉੱਪਰ ਕੱਪੜੇ ਧੋਦੀ ਸੀ ਹਾਂ ਧੋਦੀ ਸੀ ਪਰ ਮੈਂ ਤਾਂ ਚਾਹ ਬਣਾਉਣ ਆਈ ਆ ਅੱਛਾ ਫੇਰ ਕੱਪ ਮੈਂ ਲਈ ਬੁੜਾਈ ਅੱਛਾ ਠੀਕ ਹੈ ਜੱਟ ਨੂੰ ਚੜੇ ਲੈ ਟੱਕਰੀ ਆ ਆ ਕੋਲ ਸੀ ਇਹ ਨਾਲ ਹੈ ਜਿਸੇ ਤੂੰ ਕਰੇਗਾ ਪਿਆਰ ਇਸੇ سے ਦਿਲ ਨਾ ਲਗਾਉਂ ਇਹਹੀ ਧੜਕਨ ਦੀ ਸਦਾ ਹੈ है मेरे दिल का ये तो बस मुझको पता है। है कौन वो लड़के पाकिट मारे एरिया में शायद नए आए पता लगाओ बैठते का है वो शाने लोग मुझे चोरी का माल चाहिए कहे तो पुलिस का आदमी तो नहीं है <laughs> बादल बतंगा सितारा बन गया हूँ लोगों मैं फिर से गवारा बन गया हूँ ऐश का जमाना आया मौसम आश ना आया साथ ये बहाना आया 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 मेरी बीवी मैं के चली गई मेरी बीवी के चली गई बादल फसंगा